ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹੀ ਕੋਏ। ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੀ ਰਸਨਾ ਤੋਂ ਇਹ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਹੁਣ ਤੱਕ ਆਪਾਂ ਸਤਿਗੁਰਾਂ ਦੇ 8 ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਆਪਾਂ ਨੌਵੇਂ ਸ਼ਲੋਕ ਦਾ ਪਾਠ ਸ਼ਰਵਣ ਕੀਤਾ ਹੈ। ਆਓ ਇਸ ਸ਼ਲੋਕ ਅੰਦਰ ਸਤਿਗੁਰੂ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਸਤਿਗੁਰੂ ਜੀ ਸਮਝਾਉਂਦੇ, ਸਾਰਿਆਂ ਸੁੱਖਾਂ ਦਾ ਦਾਤਾ ਇੱਕ ਰਾਮ ਹੈ। ਸਭ ਸੁਖ ਦਾਤਾ ਰਾਮ ਹੈ। ਕਹਿੰਦੇ ਸਾਰਿਆਂ ਸੁੱਖਾਂ ਦਾ ਦਾਤਾ। ਹੁਣ ਵੇਖੋ, ਜਿੰਨੇ ਵੀ ਸੁੱਖ ਸਾਨੂੰ ਪ੍ਰਾਪਤ ਹੁੰਦੇ ਨੇ, ਉਹਨਾਂ ਸੁੱਖਾਂ ਦਾ ਦਾਤਾ ਇੱਕ ਰਾਮ ਹੀ ਹੈ। ਕਿਉਂਕਿ ਵੇਖੋ, ਪਿਛਲੇ ਸ਼ਲੋਕਾਂ ਅੰਦਰ ਵੀ ਆਪਾਂ ਵਿਚਾਰ ਕਰਦੇ ਆ ਰਹੇ ਸਾਂ, ਸਤਿਗੁਰਾਂ ਨੇ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕੀਤੇ ਨੇ ਕਿ ਭਾਈ ਸਭ ਕੁਝ ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਦਿੱਤਾ ਹੋਇਆ ਹੈ। ਖਾਸ ਕਰਕੇ ਸਤਿਗੁਰਾਂ ਨੇ 7ਵੇਂ 8ਵੇਂ ਸ਼ਲੋਕ ਅੰਦਰ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਕੀਤਾ ਸੀ, ਇਹ ਤਨ ਧਨ ਜ਼ਮੀਨ ਜਾਇਦਾਦ, ਇੱਥੋਂ ਤੱਕ ਸਾਰੇ ਸੁੱਖ, ਸਾਡੇ ਘਰ, ਜੋ ਕੁਝ ਵੀ ਹੈ, ਸਤਿਗੁਰਾਂ ਨੇ ਆਖਿਆ ਕਿ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਦਿੱਤਾ ਹੋਇਆ ਹੈ। ਤੇ ਦੇਣ ਵਾਲਾ ਦਾਤਾ ਉਹ ਕੋਈ ਦੂਜਾ ਨਹੀਂ, ਕਿਉਂਕਿ ਗੁਰਬਾਣੀ ਅੰਦਰ ਕੇਵਲ ਤੇ ਕੇਵਲ ਇੱਕ ਦਾਤੇ ਦੀ ਗੱਲ ਹੈ। ਦਾਤਾਂ ਦੇਣ ਵਾਲਾ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਇੱਕੋ ਹੈ। ਸਤਿਗੁਰ ਜੀ ਸਮਝਾਉਂਦੇ ਨੇ, ਸਭ ਸੁੱਖ ਦਾਤਾ ਰਾਮ ਹੈ। ਕਹਿੰਦੇ ਸਾਰਿਆਂ ਸੁੱਖਾਂ ਦਾ ਦਾਤਾ ਰਾਮ ਹੈ। ਹੁਣ ਜਿਹੜਾ ਰਾਮ ਲਫ਼ਜ਼ ਹੈ, ਗੁਰਬਾਣੀ ਵਿੱਚ ਦੋ ਅਰਥਾਂ ਵਿੱਚ ਆਉਂਦਾ ਹੈ। ਇੱਕ ਰਾਮ ਲਫ਼ਜ਼ ਅਯੁੱਧਿਆ ਵਾਲੇ ਰਾਮ ਦਾ ਜ਼ਿਕਰ ਆਉਂਦਾ ਹੈ, ਜਿਹੜਾ ਦਸ਼ਰਥ ਦਾ ਪੁੱਤਰ ਹੈ, ਸੀਤਾ ਦਾ ਪਤੀ, ਤੇ ਇੱਕ ਰਾਮ ਉਹ ਹੈ ਜਿਹੜਾ ਰਮਿਆ ਹੋਇਆ ਹੈ, ਜਿਸ ਨਾਲ ਸਤਿਗੁਰਾਂ ਨੇ ਸਾਨੂੰ ਆਖਿਆ ਕਿ ਉਸ ਮਾਲਕ ਨਾਲ ਸਾਂਝ ਬਣਾ। ਹੁਣ ਵੇਖੋ ਸਾਧ ਸੰਗਤ, ਸਤਿਗੁਰਾਂ ਨੇ ਇੱਥੇ ਜਿਹੜੇ ਰਾਮ ਦੀ ਗੱਲ ਕੀਤੀ ਹੈ, ਉਹ ਉਸ ਰਾਮ ਦੀ ਗੱਲ ਕੀਤੀ ਜਿਸ ਨੂੰ ਸਤਿਗੁਰੂ ਜੀ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਕਹਿੰਦੇ ਸਾਰਿਆਂ ਘਟਾਂ ਦੇ ਵਿੱਚ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਰਮਿਆ ਹੋਇਆ ਰਾਮ ਬੋਲ ਰਿਹਾ ਹੈ। ਭਾਵ ਉਸ ਰਮੇ ਹੋਏ ਮਾਲਕ ਦੀ ਸਤਿਗੁਰਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਰਮਿਆ ਹੋਇਆ ਮਾਲਕ ਹੈ ਨਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਉਹ ਸਾਨੂੰ ਦਾਤਾਂ ਬਖਸ਼ਿਸ਼ ਕਰਦਾ ਹੈ। ਹੁਣ ਅਸੀਂ ਅੱਜ ਵੇਖੀਏ ਸਾਡੀ ਬਹੁਤਾਂਤ ਤੌਰ ਤੇ ਹਾਲਤ ਕੀ ਹੈ। ਹੈ ਦਾਤਾ ਇੱਕ ਹੈ, ਪਰ ਅਸੀਂ ਆਪਣੀ ਜ਼ਿੰਦਗੀ ਅੰਦਰ ਪਤਾ ਨਹੀਂ ਕਿੰਨੇ ਕੁ ਦਾਤੇ ਜਿਹੜੇ ਉਹ ਬਣਾ ਲਏ ਨੇ। ਜਪਜੀ ਸਾਹਿਬ ਜੀ ਦੀ ਬਾਣੀ ਅੰਦਰ ਅਸੀਂ ਪੜ੍ਹਦੇ ਹਾਂ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਤਿਗੁਰੂ ਜੀ ਕਹਿੰਦੇ ਸਾਰਿਆਂ ਜੀਵਾਂ ਨੂੰ ਦਾਤਾਂ ਦੇਣ ਵਾਲਾ ਇੱਕੋ ਹੀ ਦਾਤਾ ਹੈ ਤੇ ਉਹ ਕਦੀ ਭੁੱਲਣਾ ਨਹੀਂ ਚਾਹੀਦਾ। ਸੋ ਮੈਂ ਵਿਸਰ ਨਾ ਜਾਈ, ਉਹ ਵਿਸਰਨਾ ਨਹੀਂ ਚਾਹੀਦਾ। ਹੁਣ ਉਹ ਦਾਤਾਂ ਮਾਲਕ ਅਕਾਲ ਪੁਰਖ ਵਾਹਿਗੁਰੂ ਸਾਨੂੰ ਦਿੰਦਾ ਹੈ, ਦੂਜਾ ਹੋਰ ਕੋਈ ਵੀ ਨਹੀਂ ਜਿਹੜਾ ਦਾਤਾਂ ਦੇਣ ਵਾਲਾ ਹੈ। ਸਤਿਗੁਰਾਂ ਨੇ ਆਖਿਆ ਇੱਕ ਹੀ ਹੈ ਜਿਹੜਾ ਸਾਨੂੰ ਸਭ ਕੁਝ ਬਖਸ਼ਣ ਵਾਲਾ ਹੈ, ਸਭ ਕੁਝ ਜਿਹੜਾ ਬਖਸ਼ਣਹਾਰ ਹੈ। ਤੇ ਕਹਿੰਦੇ ਉਸ ਮਾਲਕ ਨੂੰ ਭੁੱਲ ਗਏ ਹਾਂ ਅੱਜ ਅਸੀਂ। ਸਤਿਗੁਰ ਕਹਿੰਦੇ ਭੁੱਲਣਾ ਨਹੀਂ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸੋ ਮੈਂ ਵਿਸਰ ਨਾ ਜਾਈ, ਕਹਿੰਦੇ ਉਹ ਭੁੱਲਣਾ ਨਹੀਂ ਚਾਹੀਦਾ ਜਿਹੜਾ ਦਾਤਾਂ ਦਿੰਦਾ ਹੈ। ਪਰ ਅੱਜ ਅਸੀਂ ਆਪਣੀ ਗੱਲ ਕਰੀਏ, ਆਪਣੇ ਵੱਲ ਵੇਖੀਏ, ਅੱਜ ਸਾਨੂੰ ਉਹ ਮਾਲਕ ਭੁੱਲ ਗਿਆ। ਕਿਉਂਕਿ ਦਾਤ ਪਿਆਰੀ ਵਿਸਰਿਆ ਦਾਤਾਰਾ। ਅੱਜ ਸਾਨੂੰ ਦਾਤਾਂ ਪਿਆਰੀਆਂ ਹੋ ਗਈਆਂ ਪਰ ਦਾਤਾ ਵਿਸਰ ਗਿਆ, ਦਾਤਾ ਭੁੱਲ ਗਿਆ, ਦਾਤੇ ਨੂੰ ਦੂਰ ਕਰ ਦਿੱਤਾ, ਦਾਤਾਂ ਨਾਲ ਨੇਹ ਕਰ ਲਿਆ, ਦਾਤਾਂ ਨਾਲ ਪ੍ਰੇਮ ਕਰ ਲਿਆ। ਇਸੇ ਤਰ੍ਹਾਂ ਹੀ ਹੈ ਵੇਖੋ, ਜਿਵੇਂ ਉਦਾਹਰਣ ਦੇ ਤੌਰ ਤੇ ਸਾਡਾ ਪਿਤਾ ਹੈ, ਪਿਤਾ ਬਾਜ਼ਾਰ ਗਿਆ, ਬਾਜ਼ਾਰ ਵਿੱਚੋਂ ਸਾਡੇ ਲਈ ਕੁਝ ਖਰੀਦ ਕੇ ਲਿਆਂਦਾ, ਉਹਨੇ ਕੋਈ ਖਾਣ ਵਾਸਤੇ ਵਸਤੂਆਂ ਚੀਜ਼ਾਂ ਖਰੀਦ ਕੇ ਲਿਆਂਦੀਆਂ। ਉਹ ਜਦੋਂ ਘਰ ਆਇਆ ਘਰ ਆਇਆ ਤੇ ਬੱਚੇ ਇੱਕਦਮ ਹੀ ਉਹਨਾਂ ਚੀਜ਼ਾਂ ਨੂੰ ਪੈ ਗਏ ਜਿਹੜੀਆਂ ਵਸਤੂਆਂ ਖਾਣ ਵਾਸਤੇ ਲਿਆਂਦੀਆਂ ਸੀ, ਤੇ ਬਾਪੂ ਉੱਥੇ ਬੈਠਾ। ਬਾਪੂ ਨੂੰ ਕਿਸੇ ਨੇ ਪਾਣੀ ਵੀ ਨਹੀਂ ਪੁੱਛਿਆ, ਆਪਣੇ ਪਿਤਾ ਨੂੰ ਇਹ ਨਹੀਂ ਪੁੱਛਿਆ ਕਿ ਤੁਸੀਂ ਐਡੀ ਦੂਰੋਂ ਆਏ ਹੋ, ਸਾਡੇ ਲਈ ਇਹ ਚੀਜ਼ਾਂ ਲੈ ਕੇ ਆਂਦੀਆਂ, ਲਓ ਪਹਿਲਾਂ ਪਾਣੀ ਪੀ ਲਓ। ਪਾਣੀ ਪੁੱਛਿਆ ਨਹੀਂ, ਪਿਤਾ ਨੂੰ ਭੁੱਲ ਗਏ ਤੇ ਚੀਜ਼ਾਂ ਨਾਲ ਨੇਹ ਪਾ ਲਿਆ, ਚੀਜ਼ਾਂ ਨਾਲ ਪ੍ਰੇਮ ਪੈ ਗਿਆ। ਤੇ ਸੋਚੋ ਉਸ ਪਿਤਾ ਦੇ ਉੱਪਰ ਕੀ ਜਿਹੜੀ ਉਹ ਬੀਤਦੀ ਹੈ। ਉਹ ਸੋਚਦਾ ਹੈ ਕਿ ਵੇਖੋ ਮੈਨੂੰ ਇਹਨਾਂ ਭੁਲਾ ਦਿੱਤਾ ਤੇ ਜਿਹੜੀਆਂ ਚੀਜ਼ਾਂ ਲਿਆਂਦੀਆਂ ਨੇ ਉਹਨਾਂ ਵਾਲੇ ਪਾਸੇ ਦੌੜ ਗਏ। ਸੇਮ ਇਸੇ ਤਰ੍ਹਾਂ ਹੀ ਹੋ ਰਿਹਾ ਹੈ। ਉਸ ਪਰਮੇਸ਼ਰ ਨੇ ਸਾਨੂੰ, ਜਿਵੇਂ ਪਿਛਲੇ ਸ਼ਲੋਕ ਅੰਦਰ ਅਸੀਂ ਸ਼ਰਵਣ ਕੀਤਾ, ਵਿਚਾਰਿਆ, ਪੜ੍ਹਿਆ ਕਿ ਉਸ ਮਾਲਕ ਨੇ ਸਾਨੂੰ ਤਨ ਦਿੱਤਾ, ਧਨ ਦਿੱਤਾ, ਅਨੇਕਾਂ ਵਸਤੂਆਂ ਦਿੱਤੀਆਂ, ਜ਼ਮੀਨਾਂ ਜਾਇਦਾਦਾਂ ਦਿੱਤੀਆਂ, ਸਾਰਾ ਉਸ ਮਾਲਕ ਦੀ ਹੀ ਖੇਡ ਹੈ। ਉਸ ਮਾਲਕ ਨੇ ਹੀ ਸਾਡੇ ਉੱਪਰ ਕਿਰਪਾ ਕਰਕੇ ਇਹ ਸਭ ਕੁਝ ਸਾਨੂੰ ਦਿੱਤਾ। ਪਰ ਇਹਨਾਂ ਵਸਤੂਆਂ ਨਾਲ ਅਸੀਂ ਨੇਹ ਪਾ ਲਿਆ, ਇਹਨਾਂ ਵਸਤੂਆਂ ਨਾਲ ਅਸੀਂ ਮੋਹ ਪਾ ਲਿਆ, ਇਹਨਾਂ ਵਸਤੂਆਂ ਵਿੱਚ ਅਸੀਂ ਆਪਣੀ ਸੁਰਤ ਫਸਾ ਲਈ, ਤੇ ਜਿਸ ਨੇ ਦਿੱਤੀਆਂ ਸੀ, ਜਿਸ ਦਾਤੇ ਨੇ ਸਾਡੇ ਉੱਪਰ ਕਿਰਪਾ ਕੀਤੀ ਸੀ, ਉਸ ਦਾਤੇ ਨੂੰ ਭੁੱਲ ਗਏ, ਉਸ ਦਾਤੇ ਨੂੰ ਵਿਸਾਰ ਦਿੱਤਾ। ਤੇ ਸਤਿਗੁਰ ਜੀ ਕਹਿੰਦੇ ਉਸ ਦਾਤੇ ਨੂੰ ਵਿਸਾਰਨਾ ਨਹੀਂ ਚਾਹੀਦਾ। ਜੇ ਉਸ ਦਾਤੇ ਨੂੰ ਵਿਸਾਰ ਦੇਵਾਂਗੇ ਨਾ, ਚੀਜ਼ਾਂ ਨਾਲ, ਚੀਜ਼ਾਂ ਅਸੀਂ ਬੇਸ਼ੱਕ ਵਰਤ ਲਵਾਂਗੇ, ਪਰ ਜਿਹੜਾ ਸਦੀਵੀ ਸੁੱਖ ਮਿਲਣਾ ਹੈ ਨਾ, ਉਸ ਦਾਤੇ ਦਾ ਭਜਨ ਕਰਕੇ, ਉਸ ਦਾਤੇ ਨਾਲ ਪ੍ਰੇਮ ਪਾ ਕੇ ਹੀ ਸਾਨੂੰ ਜਿਹੜਾ ਉਹ ਸਦੀਵੀ ਸੁੱਖ ਆਨੰਦ ਪ੍ਰਾਪਤ ਹੋਣਾ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸਭ ਸੁੱਖ ਦਾਤਾ ਰਾਮ ਹੈ। ਕਹਿੰਦੇ ਸਾਰਿਆਂ ਸੁੱਖਾਂ ਦਾ ਦਾਤਾ ਉਹ ਰਾਮ ਹੈ, ਦੂਸਰ ਨਾਹੀ ਕੋਏ, ਦੂਜਾ ਹੋਰ ਕੋਈ ਵੀ ਨਹੀਂ। ਕਹਿੰਦੇ ਦੂਜਾ ਕੋਈ ਵੀ ਨਹੀਂ। ਕਹੋ ਨਾਨਕ ਸੁਨ ਰੇ ਮਨਾ, ਹੇ ਮੇਰਿਆ ਮਨਾ ਸੁਣ, ਤਿਹ ਸਿਮਰਤ ਗਤ ਹੋਏ। ਕਹਿੰਦੇ ਉਸ ਮਾਲਕ ਦਾ ਸਿਮਰਨ ਕਰਨ ਦੇ ਨਾਲ, ਗਤ ਦਾ ਅਰਥ ਹੈ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ। ਹੁਣ ਉੱਚੀ ਆਤਮਿਕ ਅਵਸਥਾ, ਅਡੋਲ ਅਵਸਥਾ, ਨਾ ਡੋਲਣ ਵਾਲੀ ਉਹ ਅਵਸਥਾ ਪ੍ਰਾਪਤ ਕਿਵੇਂ ਹੋਣੀ ਹੈ? ਕਹਿੰਦੇ ਉਸ ਮਾਲਕ ਦਾ, ਉਸ ਪਰਮੇਸ਼ਰ ਦਾ ਸਿਮਰਨ ਕਰਨਾ ਪਵੇਗਾ।
ਤੇ ਸਿਮਰਨ ਉਸ ਮਾਲਕ ਦਾ ਕਰਨਾ ਜਿਹੜਾ ਸਾਰਿਆਂ ਵਿੱਚ ਵਸਿਆ ਵਿਆਪਕ ਹੈ। ਤੇ ਕਿਸੇ ਬੰਦੇ ਤੋਂ ਨਹੀਂ ਪੁੱਛਣਾ ਕਿ ਮੈਂ ਕਿਹਦਾ ਸਿਮਰਨ ਕਰਾਂ, ਮੈਂ ਕਿਹਦੇ ਲੜ ਲੱਗਾ, ਕਿਉਂਕਿ ਜੇ ਬੰਦਿਆਂ ਮਗਰ ਲੱਗਾਂਗੇ ਨਾ, ਬਹੁਤਾਂਤ ਤੌਰ ਤੇ ਬੰਦੇ ਆਪਣੇ ਆਪ ਨਾਲ ਜੋੜਦੇ ਨੇ। ਤੇ ਸਤਿਗੁਰਾਂ ਨੇ ਸਾਨੂੰ ਸ਼ਬਦ ਨਾਲ ਜੋੜਿਆ, ਸ਼ਬਦ ਗੁਰੂ ਨਾਲ ਜੋੜਿਆ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਹਿੰਦੇ ਗੁਰੂ ਗ੍ਰੰਥ ਨੂੰ ਮੰਨੋ, ਸ਼ਬਦ ਗੁਰੂ ਨੂੰ ਮੰਨੋ। ਤੇ ਸ਼ਬਦ ਗੁਰੂ ਜੀ ਦੱਸਦੇ ਨੇ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਕਿਵੇਂ ਸਾਡੇ ਅੰਦਰ ਵਸ ਰਿਹਾ ਹੈ, ਕਿਵੇਂ ਉਹ ਬਾਹਰ ਵਸ ਰਿਹਾ ਹੈ, ਕਿਵੇਂ ਉਸ ਦਾ ਭਜਨ ਕਰਨਾ ਹੈ, ਕਿਵੇਂ ਉਸ ਦੀ ਬੰਦਗੀ ਕਰਨੀ ਹੈ, ਕਿਵੇਂ ਉਸ ਦਾ ਸਿਮਰਨ ਕਰਨਾ ਹੈ। ਇਹ ਸਾਨੂੰ ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇ ਪੁੱਛਾਂਗੇ, ਪੜ੍ਹਾਂਗੇ, ਵਿਚਾਰਾਂਗੇ, ਸਮਝਾਂਗੇ, ਫਿਰ ਹੀ ਇਸ ਗੱਲ ਦਾ ਸਾਨੂੰ ਪਤਾ ਲੱਗੇਗਾ। ਸੋ ਸਾਧ ਸੰਗਤ ਜੀ, ਨੌਵੇਂ ਸ਼ਲੋਕ ਅੰਦਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕੀਤਾ ਕਿ ਭਾਈ ਉਸ ਮਾਲਕ ਦਾ ਸਿਮਰਨ ਕਰ ਜਿਹੜਾ ਸਾਨੂੰ ਮਾਲਕ ਦਾਤਾਂ ਦੇਣ ਵਾਲਾ ਹੈ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਅੱਗੇ ਸ਼ੇਅਰ ਕਰਿਓ, ਤਾਂ ਜੋ ਹੋਰਨਾਂ ਤੱਕ ਵੀ ਗੁਰੂ ਦਾ ਉਪਦੇਸ਼ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।